ਅੱਜ ਬੇਗਮਪੁਰਾ ਵਸਾਓ ਵਰਗ ਸੰਮੇਲਨ ਵਿੱਚ ਹਾਜ਼ਰ ਹੋਏ ਮੇਰੇ ਨਾਲੋਂ ਉਮਰ ਵਿੱਚ ਵੱਡੇ ਅਤੇ ਛੋਟੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ ਅਤੇ ਮੇਰੀਆਂ ਬਹੁਤ ਹੀ ਸਤਿਕਾਰਯੋਗ ਬੀਬੀਆਂ ਭੈਣਾਂ ਅਤੇ ਮੇਰੀਆਂ ਨੌਜਵਾਨ ਧੀਆਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ਾਰਾਂ ਸਾਲਾਂ ਤੋਂ ਗਰੀਬੀ, ਬੇਰੁਜ਼ਗਾਰੀ, ਅਨਪੜ੍ਹਤਾ, ਲਾਚਾਰ, ਬੇਬਸ ਜ਼ਿੰਦਗੀ ਜੀ ਰਹੇ ਮੇਰੇ ਸਮਾਜ ਦੇ ਲੋਕੋ, ਭਾਵੇਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋ ਗਿਆ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਸਾਨੂੰ ਜ਼ਿੰਦਗੀ ਜਿਉਣ ਦੇ ਸਾਰੇ ਹੱਕ ਹਾਸਲ ਦਿੱਤੇ। ਸਾਨੂੰ ਕੁੱਤਿਆਂ ਬਿੱਲਿਆਂ ਵਰਗੀ ਜ਼ਿੰਦਗੀ ਜੀ ਰਹੇ ਲੋਕਾਂ ਨੂੰ ਬੰਦਿਆਂ ਵਰਗੀ, ਇਨਸਾਨਾਂ ਵਰਗੀ ਜ਼ਿੰਦਗੀ ਜਿਉਣ ਦੇ ਸਾਰੇ ਹੱਕ ਦਿੱਤੇ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜੋ ਕਾਨੂੰਨ ਸੀ, ਜਿਸ ਦੇ ਤਹਿਤ ਦੇਸ਼ ਚੱਲ ਰਿਹਾ ਸੀ, ਉਹ ਕਾਨੂੰਨ ਆਰੀਆ ਲੋਕਾਂ ਦੇ ਵਿੱਚੋਂ ਆਏ, ਜਿਨ੍ਹਾਂ ਨੇ ਸਾਨੂੰ ਗੁਲਾਮ ਕੀਤਾ, ਮੰਨੂ ਬ੍ਰਾਹਮਣ ਨੇ ਮੰਨੂ ਸਿਮਰਤੀ ਨਾਂ ਦਾ ਕਾਨੂੰਨ ਲਿਖਿਆ, ਜਿਹਦੇ ਵਿੱਚ ਸਾਨੂੰ ਜ਼ਿੰਦਗੀ ਜਿਉਣ ਦੇ ਸਾਰੇ ਹੱਕ ਹਾਸਲ ਤੋਂ ਵਾਂਝਾ ਕੀਤਾ ਗਿਆ ਅਤੇ ਸਾਨੂੰ ਕੁੱਤਿਆਂ ਬਿੱਲਿਆਂ ਵਰਗੀ ਜ਼ਿੰਦਗੀ ਜਿਉਣ ਲਈ ਮਜਬੂਰ ਕੀਤਾ ਗਿਆ। ਇੱਥੋਂ ਤੱਕ ਵੀ ਕਿ ਸਾਨੂੰ ਗੁਲਾਮ ਬਣਾ ਕੇ ਬਾਜ਼ਾਰਾਂ ਵਿੱਚ ਵੇਚਿਆ ਜਾਂਦਾ ਸੀ ਅਤੇ ਸਾਡੀਆਂ ਔਰਤਾਂ ਨੂੰ ਵੀ ਗੁਲਾਮ ਬਣਾ ਕੇ ਬਾਜ਼ਾਰਾਂ ਵਿੱਚ ਵੇਚਿਆ ਜਾਂਦਾ ਸੀ। ਹੋਰ ਵੀ ਬਹੁਤ ਘਿਨਾਉਣੀਆਂ ਸ਼ਰਤਾਂ ਸਾਡੇ ਉੱਤੇ ਲਾਗੂ ਸੀ, ਜੋ ਇੱਥੇ ਥੋੜੇ ਸਮੇਂ ਵਿੱਚ ਦੱਸਣੀਆਂ ਬਹੁਤ ਜ਼ਿਆਦਾ ਸਮਾਂ ਲੱਗ ਜੂਗਾ, ਜ਼ਰੂਰੀ ਨਹੀਂ ਹਨ। ਸੋ ਸਾਡੀ ਇਹ ਦੁਰਦਸ਼ਾ ਸੰਵਿਧਾਨ ਮਿਲਣ ਦੇ ਬਾਵਜੂਦ ਵੀ ਜੋ ਅੱਜ ਵੀ ਹੋ ਰਹੀ ਹੈ, ਜੋ ਥੋੜੀ ਜਿਹੀ ਸਾਡਾ ਸੁਧਾਰ ਹੋਇਆ, ਇਹ ਸਿਰਫ ਪੰਜ ਪਰਸੈਂਟ ਸੁਧਾਰ ਲਾਗੂ ਹੋਣ ਦੇ ਕਾਰਨ ਸਾਡਾ ਸੁਧਾਰ ਹੋ ਗਿਆ, ਅਸੀਂ ਆਪਣਾ ਜੀਵਨ ਸੁਧਾਰ ਲਿਆ। ਲੇਕਿਨ ਸਾਡੀ ਵਿਰੋਧੀ ਜਮਾਤ ਨੇ ਇਸ ਦਾ ਪੂਰੀ ਤਰ੍ਹਾਂ ਇਲਾਜ ਕਰਤਾ, ਕਿਉਂਕਿ ਸਾਨੂੰ ਜੋ ਹੱਕ ਹਾਸਲ ਸੰਵਿਧਾਨ ਨੇ ਦਿੱਤੇ ਸੀ, ਕਿੰਨੇ ਸਾਡੇ ਮੇਟ ਲੱਗੇ ਹੋਏ ਸੀ, ਕਿੰਨੇ ਬੇਲਦਾਰ ਲੱਗੇ ਹੋਏ ਸੀ, ਕਿੰਨੇ ਚੌਕੀਦਾਰ ਲੱਗੇ ਹੋਏ ਸੀ, ਔਰ ਜੋ ਸਾਡੀਆਂ ਨੌਕਰੀਆਂ ਤੇ ਸਾਡਾ ਸਮਾਜ ਲੱਗਿਆ ਹੋਇਆ ਸੀ, ਉਹ ਮਹਿਕਮੇ ਚੱਕਤੇ, ਉਹ ਪੋਸਟਾਂ ਚੱਕਤੀਆਂ। ਅਸੀਂ ਸੁੱਤੇ ਰਹੇ, ਉਹ ਜਾਗਦੇ ਰਹੇ। ਸੋ ਸਾਥੀਓ, ਇਹ ਜੋ ਸਾਡੀ ਦੁਰਦਸ਼ਾ, ਬੇਬਸ ਜ਼ਿੰਦਗੀ ਹੈ, ਦਬਾਅ ਹੇਠ ਜ਼ਿੰਦਗੀ ਜਿਉ ਰਿਹਾ ਤੇ ਸਾਡੇ ਉੱਤੇ ਬੇਇਨਸਾਫੀ ਧੱਕੇਸ਼ਾਹੀ ਵੀ ਹੁੰਦੀ ਹੈ ਤੇ ਸਾਡੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਵੀ ਹੁੰਦੇ ਨੇ। ਸੋ ਕੁੱਲ ਮਿਲਾ ਕੇ ਸੌ ਹੱਥ ਰੱਸਾ ਸਿਰੇ ਤੇ ਗੱਠ, ਬਈ ਸਾਨੂੰ ਸਮਝ ਨਹੀਂ ਹੈ, ਸਾਨੂੰ ਗਿਆਨ ਨਹੀਂ ਹੈ, ਸਾਨੂੰ ਆਪਣੇ ਇਤਿਹਾਸ ਦਾ ਨਹੀਂ ਪਤਾ ਕਿ ਅਸੀਂ ਕੌਣ ਲੋਕ ਹਾਂ, ਕਿ ਅਸੀਂ ਇਸ ਧਰਤੀ ਦੇ ਮਾਲਕ ਹਾਂ, ਇੱਥੋਂ ਦੇ ਮੂਲ ਨਿਵਾਸੀ ਹਾਂ। ਸੋ ਸਾਥੀਓ, ਸਮਾਂ ਬੜਾ ਘੱਟ ਹੈ। ਬੰਗਾ ਵਾਲੀ ਤੋਂ ਸਰਦਾਰ ਸੇਵਾ ਸਿੰਘ ਜੀ ਆਪਣਾ ਬਹੁਤ ਵੱਡਾ ਜਥਾ ਲੈ ਕੇ ਆਏ ਨੇ, ਸੋ ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ ਪਹੁੰਚਣ ਤੇ। ਸੋ ਸਾਥੀਓ, ਕਿ ਸਾਨੂੰ ਸਾਡੇ ਆਪਣੇ ਇਤਿਹਾਸ ਦਾ ਨਹੀਂ ਪਤਾ, ਸਾਨੂੰ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦੇ ਇਤਿਹਾਸ ਦਾ ਨਹੀਂ ਪਤਾ, ਔਰ ਜੋ ਮੁਸ਼ਕਲਾਂ ਦਿੱਕਤਾਂ ਨੇ ਅਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਸਮਝ ਲਿਆ, ਹੱਡੀ ਹੜਾ ਕੇ ਜ਼ਿੰਦਗੀ ਸੋਹਣੀ ਜਿਉਣੀ ਸ਼ੁਰੂ ਕਰਤੀ। ਅਸੀਂ ਸਮਝ ਲਿਆ ਕਿ ਇਸ ਦਾ ਕੋਈ ਇਲਾਜ ਨਹੀਂ ਹੈ, ਲੇਕਿਨ ਇਸ ਦਾ ਕੋਈ ਹੱਲ ਨਹੀਂ ਸੋਚਿਆ। ਅਸੀਂ ਸਮਝ ਲਿਆ ਸਾਡੀ ਰੱਬ ਨੇ ਕਿਸਮਤ ਮਾੜੀ ਲਿਖਤੀ, ਲੇਕਿਨ ਰੱਬ ਨੇ ਸਾਡੀ ਕਿਸਮਤ ਸਾਹਿਬ ਨੇ ਵੋਟ ਦਾ ਅਧਿਕਾਰ ਦੇ ਕੇ ਸਾਰੀਆਂ ਦਿੱਕਤਾਂ ਮੁਸ਼ਕਲਾਂ ਤੋਂ ਸਾਰੀਆਂ ਮੁਸ਼ਕਲਾਂ ਤੋਂ ਦੇ ਹੱਲ ਲਈ ਸਾਨੂੰ ਵੋਟ ਬਖਸ਼ ਕੇ ਸਾਨੂੰ ਇਸ ਦੇਸ਼ ਦੇ ਰਾਜੇ ਬਣਨ ਦਾ ਅਧਿਕਾਰ ਦਿੱਤਾ ਅਤੇ ਸਾਨੂੰ ਆਪਣੀ ਕਿਸਮਤ ਆਪ ਲਿਖਣ ਦਾ ਅਧਿਕਾਰ ਦਿੱਤਾ। ਪਰੰਤੂ ਅਸੀਂ ਕਹਿੰਦੇ ਹਾਂ ਕਿ ਸਾਡੀ ਕਿਸਮਤ ਰੱਬ ਨੇ ਮਾੜੀ ਲਿਖਤੀ। ਮੈਂ ਦੱਸਣਾ ਚਾਹੁੰਦਾ, ਆ ਜਿਹੜੇ ਤੁਸੀਂ ਲੋਕ ਬੈਠੇ ਹੋ, ਜਿਹੜੇ ਕਹਿੰਦੇ ਰੱਬ ਨੇ ਸਾਡੀ ਕਿਸਮਤ ਮਾੜੀ ਲਿਖਤੀ, ਇੱਕ ਮਾਮੂਲੀ ਕੁੜੀ ਐਮਐਲਏ ਨਰਿੰਦਰ ਕੌਰ ਭਰਾਜ ਸਲਵਾਰ ਸੂਟ ਪਾ ਕੇ ਪੁਰਾਣੀ ਸਕੂਟੀ ਤੇ ਗਲੀਆਂ 'ਚ ਘੁੰਮਦੀ ਸੀ, ਉਸ ਦੀ ਉਸ ਦੀ ਕਿਸਮਤ ਆਸ ਉਂਗਲੀ ਦੇ ਨਾਲ ਉਹ ਲੋਕੋ ਤੁਸੀਂ ਲਿਖਤੀ, ਉਹਨੂੰ ਰਾਜ ਗੱਦੀ ਦੀ ਕੁਰਸੀ ਤੇ ਬਿਠਾਤਾ। ਤੁਸੀਂ ਨੇ ਤੁਹਾਡੀ ਐਸ ਉਂਗਲੀ 'ਚ ਇੰਨੀ ਪਾਵਰ ਹੈ, ਲੇਕਿਨ ਤੁਹਾਨੂੰ ਪਤਾ ਨਹੀਂ ਹੈ ਉਸ ਨੂੰ ਆਪਣੀਆਂ ਕਈ ਕੁਲਾਂ ਤੱਕ ਉਹਨਾਂ ਦੀ ਰੋਟੀ ਦਾ ਫਿਕਰ ਨਹੀਂ ਹੈ। ਅਗਲੀ ਗੱਲ ਕਰਾਂ, ਇੱਕ ਸਟੇਜ ਦਾ ਕਲਾਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਦੀ ਕਿਸਮਤ ਆ ਮੇਰੇ ਸਮਾਜ ਦੇ ਲੋਕੋ, ਉਹ ਤੁਸੀਂ ਲਿਖਤੀ। ਕਾਹਦੇ ਨਾਲ ਲਿਖਤੀ? ਐਸ ਉਂਗਲੀ ਦੇ ਨਾਲ ਲਿਖਤੀ, ਐਸ ਉਂਗਲੀ ਨਾਲ ਤੁਸੀਂ ਉਹਦੀ ਕਿਸਮਤ ਲਿਖਤੀ। ਉਹਨੂੰ ਆਪਣੀ ਆਉਣ ਵਾਲੀਆਂ ਪੁਸ਼ਤਾਂ ਤੱਕ ਕੋਈ ਕੰਮ ਕਰਨ ਦੀ ਲੋੜ ਨਹੀਂ, ਕੋਈ ਪਰਿਵਾਰਾਂ ਨੂੰ ਰੋਟੀ ਰੋਜੀ ਦਾ ਕੋਈ ਫਿਕਰ ਨਹੀਂ ਹੈ। ਅਗਲੀ ਗੱਲ ਕਰਾਂ ਕਿ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਚਾਹ ਵੇਚਣ ਵਾਲਾ, ਉਹ ਲੋਕੋ ਉਹਨੂੰ ਕਿਸਮਤ ਤੁਸੀਂ ਲਾਤੀ ਐਸ ਉਂਗਲੀ ਨਾਲ। ਸੋਨੂੰ ਸਾਡੇ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਨੇ ਐਨੀ ਪਾਵਰ ਬਖਸ਼ੀ ਹੈ, ਐਸ ਉਂਗਲੀ ਨਾਲ ਤੁਸੀਂ ਉਹਦੀ ਕਿਸਮਤ ਲਿਖਤੀ। ਪਚਾਸੀ ਸੌ ਕਰੋੜ ਰੁਪਏ ਦੇ ਜਹਾਜ਼ ਦੇ ਵਿੱਚ ਉੜਦਾ ਇੱਕ ਚਾਹ ਵੇਚਣ ਵਾਲਾ। ਪਰ ਮੇਰੇ ਸਮਾਜ ਦੇ ਲੋਕੋ, ਸੋਨੂੰ ਆਪਣੀ ਕਿਸਮਤ ਦਾ, ਆਪਣੀ ਕਿਸਮਤ ਲਿਖਣ ਦਾ ਉਹ ਲੋਕੋ ਚੱਜ ਨਹੀਂ ਹੋਇਆ ਆ, ਉਹ ਬਲ ਨਹੀਂ ਉਹ ਲੋਕੋ ਸਿੱਖਿਆ ਆ ਤੁਸੀਂ ਲੋਕਾਂ ਨੇ। ਸੋਨੂੰ ਸਾਡੇ ਬਾਬਾ ਸਾਹਿਬ ਨੇ ਖੁਦ ਰਾਜੇ ਬਣਨ ਦੀ ਪਾਵਰ ਬਖਸ਼ੀ ਹੈ, ਸੋਨੂੰ ਆਪਣੀ ਕਿਸਮਤ ਆਪ ਲਿਖਣ ਦਾ ਅਧਿਕਾਰ ਬਖਸ਼ਿਆ। ਸੋ ਸਾਥੀਓ, ਜਿੰਨੀਆਂ ਪਾਰਟੀਆਂ ਨੇ ਜਿਨ੍ਹਾਂ ਦੇ ਪਿੱਛੇ ਤੁਸੀਂ ਲੱਗੇ ਹੋਏ ਹੋ, ਕਾਂਗਰਸ ਹੈ, ਭਾਜਪਾ ਹੈ, ਆਮ ਪਾਰਟੀ ਹੈ, ਸਾਰੀਆਂ ਮੰਨੂਵਾਦ ਦੀਆਂ ਪਾਰਟੀਆਂ ਨੇ, ਉਹ ਉਹਨਾਂ ਲੋਕਾਂ ਦੀਆਂ ਪਾਰਟੀਆਂ ਨੇ ਜਿਨ੍ਹਾਂ ਨੇ ਤੁਹਾਨੂੰ ਹਜ਼ਾਰਾਂ ਸਾਲ ਤੋਂ ਗੁਲਾਮ ਰੱਖਿਆ, ਗੁਲਾਮ ਕੀਤਾ, ਤੁਹਾਡੇ ਜ਼ਿੰਦਗੀ ਜਿਉਣ ਦੇ ਸਾਰੇ ਹੱਕ ਅਧਿਕਾਰ ਖੋਹੇ। ਉਹਨਾਂ ਪਾਰਟੀਆਂ ਪਿੱਛੇ ਹੀ ਅਸੀਂ ਪਝੱਤਰ ਸਾਲ ਤੋਂ ਲੱਗੇ ਫਿਰਦੇ ਆ। ਕਿਵੇਂ ਲੱਗੇ ਫਿਰਦੇ ਆ? ਇਹਦਾ ਵੱਡਾ ਕਾਫਲਾ ਹੈ, ਇਹਨੇ ਜ਼ਿਆਦਾ ਕੁਝ ਵੰਡਤਾ ਆ, ਮੇਰਾ ਵੀਰ ਗਵਾਂਢੀ ਇੱਧਰ ਹੈ ਤਾਂ ਮੈਂ ਇੱਧਰ ਜਾਊਂਗਾ। ਅਸੀਂ ਉਹਨਾਂ ਦੀ ਸੋਚ ਨਹੀਂ ਬੁੱਝੀ, ਉਹਨਾਂ ਦੀ ਨੀਤੀ ਤੋਂ ਜਾਣੂ ਨਹੀਂ, ਉਹ ਕੌਣ ਲੋਕ ਨੇ ਅਸੀਂ ਇਹਨਾਂ ਤੋਂ ਵੀ ਜਾਣੂ ਨਹੀਂ। ਸੋ ਸਾਡੀ ਇਹ ਬਰਬਾਦੀ ਦਾ ਕਾਰਨ ਹੈ। ਅਸੀਂ ਬਹੁਜਨ ਸਮਾਜ ਪਾਰਟੀ ਦਾ ਵੀ ਇਤਿਹਾਸ ਨਹੀਂ ਜਾਣਦੇ ਕਿ ਸਾਡੇ ਗੁਰੂਆਂ ਪੀਰਾਂ ਦੀ ਸੋਚ ਹੈ, ਉਹਨਾਂ ਦਾ ਮਿਸ਼ਨ ਹੈ। ਗੁਰੂ ਵਾਲਮੀਕ, ਗੁਰੂ ਰਵਿਦਾਸ ਜੀ, ਭਗਤ ਕਬੀਰ ਜੀ, ਸਾਰੇ ਗੁਰੂਆਂ ਪੀਰਾਂ ਦੀ ਸੋਚ, ਉਹਨਾਂ ਦੀ ਜ਼ਿੰਦਗੀ ਦਾ ਤਜਰਬਾ, ਉਹਨਾਂ ਦਾ ਸੁਪਨਾ ਬਹੁਜਨ ਸਮਾਜ ਪਾਰਟੀ ਗੁਰੂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸੇ ਪਾਤਸ਼ਾਹੀਆਂ ਦੀ ਸੋਚ, ਉਹਨਾਂ ਦੀ ਜ਼ਿੰਦਗੀ ਦਾ ਤਜਰਬਾ ਬਹੁਜਨ ਸਮਾਜ ਪਾਰਟੀ ਹੈ। ਸੋ ਬਹੁਜਨ ਸਮਾਜ ਪਾਰਟੀ ਨੀਲੇ ਝੰਡੇ ਹੇਠਾਂ ਇਕੱਠੇ ਹੋ ਕੇ ਭੈਣ ਕੁਮਾਰੀ mayawati ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਕੇ ਆਪਣਾ ਰਾਜ ਲਿਆਓ, ਤਾਂ ਹੀ ਤੁਹਾਡੀ ਮੁਕਤੀ ਹੋ ਸਕਦੀ ਹੈ। ਇਸੇ ਵਿੱਚ ਹੀ ਸਾਡੀ ਭਲਾਈ ਹੈ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਸੋ ਖਿਮਾ ਦਾ ਜਾਚਕਾਂ ਜੀ, ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ ਦੀ ਘਾਟ ਹੈ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ।